ਸਤਿ ਸ਼੍ਰੀ ਅਕਾਲ ਜੀ। ਅੱਜ ਕੁਝ ਮਿੱਠਾ ਬਣਾਉਣ ਦਾ ਵਿਚਾਰ ਆਇਆ, ਤੋ ਇਸ ਲਈ ਅੱਜ ਅਸੀਂ ਬਣਾਉਣ ਜਾ ਰਹੇ ਹਾਂ ਨਾਰੀਅਲ ਦੇ ਲੱਡੂ, ਜੋ ਘਰ ਵਿੱਚ ਬਹੁਤ ਹੀ ਆਸਾਨ ਤਰੀਕੇ ਨਾਲ ਬਣਾਏ ਜਾ ਸਕਦੇ ਨੇ। ਇਹਦੇ ਲਈ ਸਭ ਤੋਂ ਪਹਿਲਾਂ ਮੈਂ ਲੈ ਰਹੀ ਹਾਂ ਦੋ ਚਮਚ ਦੇਸੀ ਘਿਓ ਦੇ। ਘਿਓ ਗਰਮ ਹੋ ਚੁੱਕਿਆ ਹੈ। ਇੱਥੇ ਮੈਂ ਦੋ ਕੱਪ ਲਏ ਨੇ ਨਾਰੀਅਲ ਦੇ, ਨਾਰੀਅਲ ਦੇ ਬੁਰਾਦੇ ਦੇ। ਘਿਓ ਦੇ ਵਿੱਚ ਨਾਰੀਅਲ ਦੇ ਬੁਰਾਦੇ ਨੂੰ ਚਾਰ ਤੋਂ ਪੰਜ ਮਿੰਟ ਜਿਹੜਾ ਲੋ ਫਲੇਮ ਹੈ ਉਹਦੇ ਤੇ ਆਪਾਂ ਇਹਨਾਂ ਨੂੰ ਥੋੜਾ ਰੋਸਟ ਕਰ ਲੈਣਾ ਵਾ, ਥੋੜਾ ਜਿਹਾ ਪਕਾ ਲੈਣਾ ਇਹਨੂੰ। ਨਾਰੀਅਲ ਨੂੰ ਚਾਰ ਤੋਂ ਪੰਜ ਮਿੰਟ ਰੋਸਟ ਕਰ ਲਿਆ ਹੈ। ਇੱਥੇ ਮੈਂ ਡੇਢ ਕੱਪ ਮਿਲਕ ਦਾ ਲਿਆ। ਇਹਦੇ ਵਿੱਚ ਆਪਾਂ ਮਿਕਸ ਕਰ ਲੈਣਾ। ਮਿਕਸ ਕਰਕੇ ਇਹਨੂੰ ਆਪਾਂ ਚੰਗੀ ਤਰ੍ਹਾਂ ਹਿਲਾ ਲੈਣਾ ਵਾ। ਦੁੱਧ ਚੰਗੀ ਤਰ੍ਹਾਂ ਮਿਕਸ ਹੋ ਚੁੱਕਿਆ। ਇੱਥੇ ਮੈਂ ਇੱਕ ਚਮਚ ਲੈ ਰਹੀ ਹਾਂ ਮਿਲਕ ਪਾਊਡਰ ਦਾ। ਅਗਰ ਤੁਹਾਡੇ ਕੋਲ ਘਰੇ ਮਿਲਕ ਪਾਊਡਰ ਅਵੇਲੇਬਲ ਨਹੀਂ ਹੈਗਾ ਤਾਂ ਤੁਸੀਂ ਜਿਹੜੇ ਕਾਜੂ ਹੁੰਦੇ ਨੇ ਉਹਨਾਂ ਨੂੰ ਗ੍ਰਾਈਂਡ ਕਰਕੇ ਉਹ ਵੀ ਇਹਦੇ ਵਿੱਚ ਐਡ ਕਰ ਸਕਦੇ ਹੋ। ਮਿਲਕ ਪਾਊਡਰ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਆ। ਹੁਣ ਇਹਦੇ ਵਿੱਚ ਇੱਕ ਚਮਚ ਜੋ Desi Khand ਹੈ ਉਹ ਮੈਂ ਐਡ ਕੀਤੀ ਹੈ। Desi Khand ਨੂੰ ਚੰਗੀ ਤਰ੍ਹਾਂ ਇਹਦੇ ਵਿੱਚ ਆਪਾਂ ਮਿਕਸ ਕਰ ਲੈਣਾ ਹੈ। Desi Khand ਮਿਕਸ ਹੋ ਚੁੱਕੀ ਹੈ। ਇੱਥੇ ਮੈਂ ਥੋੜਾ Elaichi Powder ਹੈ ਉਹ ਐਡ ਕੀਤਾ ਹੈ। ਇਹ ਆਪਸ਼ਨਲ ਹੈ, ਅਗਰ ਤੁਸੀਂ ਪਾਉਣਾ ਚਾਹੁੰਦੇ ਹੋ ਤਾਂ ਪਾ ਸਕਦੇ ਹੋ, ਅਗਰ ਤੁਸੀਂ ਨਹੀਂ ਪਾਉਣਾ ਚਾਹੁੰਦੇ, ਐਡ ਨਹੀਂ ਕਰਨਾ ਚਾਹੁੰਦੇ ਤਾਂ ਨਹੀਂ ਵੀ ਕਰ ਸਕਦੇ। ਬਟ ਮੈਂ ਇਸ ਕਰਕੇ ਐਡ ਕੀਤਾ ਕਿ ਇਹਦਾ ਥੋੜਾ ਜਿਹੜਾ ਫਲੇਵਰ ਆ, ਟੈਕਸਚਰ ਹੈ, ਉਹ ਹੋਰ ਵੀ ਵਧੀਆ ਬਣ ਕੇ ਆਵੇ, ਵੀ ਇਹਦਾ ਟੇਸਟ ਹੈ ਉਹ ਹੋਰ ਵੀ ਜ਼ਿਆਦਾ ਵਧੀਆ ਬਣੇ, ਇਸ ਕਰਕੇ ਮੈਂ ਇਹਨੂੰ Elaichi Powder ਨੂੰ ਐਡ ਕੀਤਾ ਹੈ। ਆਪਣਾ ਇਹ ਨਾਰੀਅਲ ਦੇ ਲੱਡੂ ਦਾ ਜਿਹੜਾ ਮਿਕਸਚਰ ਹੈ ਉਹ ਬਣ ਕੇ ਤਿਆਰ ਹੋ ਚੁੱਕਿਆ ਹੈ।
ਇੱਕ ਪਲੇਟ ਦੇ ਵਿੱਚ ਆਪਾਂ ਇਸ ਮਿਕਸਚਰ ਨੂੰ ਕੱਢ ਲਵਾਂਗੇ ਔਰ ਹਾਲੇ ਇਹ ਮਿਕਸਚਰ ਜਿਹੜਾ ਇਹ ਗਰਮ ਹੈ, ਤੋ ਆਪਾਂ ਇਸ ਦੇ ਜਿਹੜੇ ਲੱਡੂ ਬਣਾਉਣੇ ਨੇ ਤਾਂ ਉਹ ਥੋੜ੍ਹਾ ਜਿਹਾ ਠੰਡਾ ਹੋ ਜਾਏ ਮਿਕਸਚਰ, ਫਿਰ ਆਪਾਂ ਬਣਾਵਾਂਗੇ। ਆਪਾਂ ਇਹਨੂੰ ਪੰਦਰਾਂ ਕੁ ਮਿੰਟ ਲਈ ਰੱਖ ਦੇਣਾ ਪਲੇਟ ਦੇ ਵਿੱਚ ਵੀ ਤਾਂ ਕਿ ਇਹ ਠੰਡਾ ਹੋ ਹੋ ਸਕੇ ਔਰ ਜਿਹੜੇ ਇਹਦੇ ਲੱਡੂ ਨੇ ਉਹ ਬਹੁਤ ਜ਼ਿਆਦਾ ਸੌਫਟ ਬਣ ਸਕ ਬਣ ਸਕਣ। ਆਪਣਾ ਮਿਕਸਚਰ ਠੰਡਾ ਹੋ ਚੁੱਕਿਆ ਅਤੇ ਹੁਣ ਆਪਾਂ ਬਣਾਉਣ ਜਾ ਰਹੇ ਹਾਂ ਇਹਦੇ ਲੱਡੂ। ਲੱਡੂ ਨੂੰ ਆਪਾਂ ਨਾਰੀਅਲ ਦੇ ਬੁਰਾਦੇ ਦੇ ਨਾਲ ਕੋਟ ਕਰ ਲੈਣਾ ਹੈ ਵੀ ਜਿਹੜਾ ਇਹਦਾ ਟੇਸਟ ਹੈ ਉਹ ਹੋਰ ਵੀ ਬਹੁਤ ਵਧੀਆ ਹੋਵੇ। ਇਸ ਤਰ੍ਹਾਂ ਹੀ ਆਪਾਂ ਇਸ ਦੇ ਬਾਕੀ ਲੱਡੂ ਵੀ ਬਣਾ ਲਵਾਂਗੇ। ਨਾਰੀਅਲ ਦੇ ਲੱਡੂ ਬਣ ਕੇ ਤਿਆਰ ਹੋ ਚੁੱਕੇ ਨੇ। ਤੁਸੀਂ ਐਵੇਂ ਹੀ ਘਰੇ ਨਾਰੀਅਲ ਦੇ ਲੱਡੂ ਬਣਾ ਸਕਦੇ ਹੋ। ਅਗਰ ਕੋਈ ਪਾਰਟੀ ਫੰਕਸ਼ਨ ਹੈ ਜਾਂ ਕੋਈ ਫੈਸਟੀਵਲ ਹੈ, ਤੁਸੀਂ ਘਰੇ ਐਵੇਂ ਨਾਰੀਅਲ ਦੇ ਲੱਡੂ ਬਣਾ ਸਕਦੇ ਹੋ। ਬਹੁਤ ਹੀ ਘੱਟ ਇਨਗਰੀਡੀਐਂਟਸ ਦੇ ਨਾਲ ਇਹ ਤਿਆਰ ਹੋ ਜਾਂਦੇ ਨੇ ਔਰ ਤੁਸੀਂ ਘਰੇ ਆਸਾਨੀ ਨਾਲ ਬਣਾ ਸਕਦੇ ਹੋ। ਹੋਪ ਸੋ ਤੁਹਾਨੂੰ ਜਿਹੜੀ ਸਾਡੀ ਅੱਜ ਦੀ ਵੀਡੀਓ ਪਸੰਦ ਆਈ ਹੋਵੇਗੀ। ਸਾਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਔਰ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਾਂਗੇ ਤੁਹਾਨੂੰ ਅਸੀਂ ਇੱਕ ਨਵੀਂ ਵੀਡੀਓ ਦੇ ਵਿੱਚ ਇੱਕ ਨਵੀਂ ਰੈਸਪੀ ਦੇ ਨਾਲ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ।